ਪਾਠ ਕਰਾਉਣ ਚੱਲਿਆ ਇੰਡੀਆ ਨੂੰ, ਹਰੇਕ ਸਾਲ ਕਰਾਉਂਦਾ। ਮੇਰਾ ਇੱਕ ਦੋਸਤ ਆ, ਬੜਾ ਕੁਝ ਇਕੱਠਾ ਕੀਤਾ ਹੈ ਉਹਨੇ, ਪੈਸਾ ਧੇਲਾ, ਗੱਡੀਆਂ ਮਹਿੰਗੀਆਂ ਮਹਿੰਗੀਆਂ, ਘਰ-ਬਾਰ ਬਹੁਤ ਉਹਦੇ ਕੋਲ, ਮਿਲੀਅਨੇਅਰ ਕਹਿ ਸਕਦਾ ਮੈਂ। ਹਰੇਕ ਸਾਲ ਜਾਂਦਾ ਪਾਠ ਕਰਾਉਣ ਇੰਡੀਆ ਨੂੰ, ਲੰਗਰ ਵਗੈਰਾ ਲਾਉਂਦਾ। ਮਾਲਕ ਦਾ ਦਿੱਤਾ ਆ ਬਹੁਤ ਕੁਛ ਆ, ਕੋਈ ਸ਼ੱਕ ਨਹੀਂ। ਬੰਦਾ ਵੀ ਨਾਈਸ ਆ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਚਲੋ ਆਪਾਂ ਜੇ ਪੋਜ਼ਿਟਿਵਿਟੀ ਦੇ ਵਿੱਚ ਗੱਲ ਲਈਏ ਤਾਂ ਉਹ ਇਹ ਆ, ਬੇਸ਼ੱਕ ਉਹ ਸ਼ੁਕਰਾਨਾ ਕਰਨ ਜਾਂਦਾ, ਜੋ ਕੁਝ ਉਹਨੇ ਇਕੱਠਾ ਕੀਤਾ ਆ, ਪੈਸਾ ਧੇਲਾ, ਮਟੀਰੀਅਲਿਸਟਿਕ ਜੋ ਵੀ ਉਹਨੇ ਇਕੱਠਾ ਕੀਤਾ ਆ, ਬੇਸ਼ੱਕ ਉਹ ਸ਼ੁਕਰਾਨਾ ਕਰਨ ਜਾਂਦਾ, ਬੇਸ਼ੱਕ ਨਹੀਂ ਕਰਦਾ, ਬੇਸ਼ੱਕ ਉਹ ਰੱਬ ਨਾਲ ਜੁੜਿਆ ਹੋਵੇ। ਪਰ ਮੈਂ ਇੱਥੇ ਜਿਹੜੀ ਗੱਲ ਸਾਂਝੀ ਕਰਨ ਲੱਗਾ ਉਹ ਇਹ ਆ, ਮੇਰਾ ਮਾਲਕ ਇਹ ਕਹਿ ਰਿਹਾ, ਸੱਚਾ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਉਹ ਕਹਿ ਰਹੇ ਨੇ, ਕੂੜੁ ਰਾਜਾ ਕੂੜੁ ਪਰਜਾ ਕੂੜੁ ਸਭ ਸੰਸਾਰ। ਕੂੜ ਕਹਿੰਦੇ ਕੂੜੇ ਨੂੰ, ਰਬਿਸ਼ ਨੂੰ। ਕਹਿੰਦੇ ਤੂੰ ਰਾਜਾ ਵੀ ਹੋਵੇਂ ਦੁਨੀਆ ਦਾ, ਪ੍ਰਾਈਮ ਮਿਨਿਸਟਰ ਤਾਂ ਇੱਕ ਕੰਟਰੀ ਦਾ ਕਹਿੰਦੇ ਆ, ਪਰ ਉਹ ਕਹਿੰਦੇ ਦੁਨੀਆ ਦਾ ਰਾਜਾ ਹੋਵੇਂ ਤੂੰ, ਸਾਰੀ ਦੁਨੀਆ ਤੇਰੇ ਥੱਲੇ ਹੋਵੇ, ਬਹੁਤ ਪਰਜਾ ਇਕੱਠੀ ਕੀਤੀ ਹੋਵੇ, ਬਹੁਤ ਸੈਨਿਕ, ਸੋਲਜਰ, ਆਰਮੀ ਇਕੱਠੀ ਕੀਤੀ ਹੋਵੇ, ਉਹ ਕਹਿੰਦੇ ਸਭ ਕੂੜਾ ਆ। ਜੇ ਤੂੰ ਰਾਜਾ ਵੀ ਆ ਦੁਨੀਆ ਦਾ, ਤਾਂ ਵੀ ਕੂੜਾ ਹੀ ਆ ਤੂੰ। ਜੇ ਤੇਰੀ ਪਰਜਾ ਐਡੀ ਵੱਡੀ ਆ, ਐਡੀ ਵੱਡੀ ਤੇਰੀ ਆਰਮੀ ਆ, ਐਡਾ ਵੱਡਾ ਤੂੰ ਕਹਿੰਦਾ ਮੈਂ ਆਹ ਇੰਪਾਇਰ ਇਕੱਠਾ ਕੀਤਾ ਆ, ਇਹ ਵੀ ਕੂੜਾ ਆ। ਇਹ ਤਾਂ ਮਹਾਰਾਜ ਨੇ ਕਹਿ ਦਿੱਤਾ ਤੈਨੂੰ ਵੀ, ਵੀ ਤੂੰ ਕੂੜਾ ਆ, ਤੇਰੀ ਪਰਜਾ ਨੂੰ ਵੀ ਕਹਿ ਦਿੱਤਾ, ਤੇਰੀ ਆਰਮੀ ਨੂੰ ਵੀ ਕੂੜਾ ਕਹਿ ਦਿੱਤਾ। ਉਹ ਕਹਿੰਦੇ ਕੂੜ ਸਭ ਸੰਸਾਰ, ਸਾਰੇ ਸੰਸਾਰ ਨੂੰ ਹੀ ਕੂੜਾ ਕਹਿ ਦਿੱਤਾ ਮਹਾਰਾਜ ਨੇ, ਗੱਲ ਹੀ ਮੁਕਾ ਦਿੱਤੀ ਐਂਡ ਤੇ। ਕਹਿੰਦੇ ਜੋ ਵੀ ਅਸੀਂ ਇਕੱਠਾ ਕਰਦੇ ਹਾਂ, ਜੋ ਵੀ ਸਾਡੇ ਕੋਲ ਹੈਗਾ, ਸਭ ਕੂੜਾ ਹੀ ਕੂੜਾ ਆ, ਰਬਿਸ਼ ਇਕੱਠਾ ਕੀਤਾ ਹੈ, ਗੰਦ ਇਕੱਠਾ ਕੀਤਾ ਹੈ, ਗਾਰਬੇਜ ਇਕੱਠਾ ਕੀਤਾ ਹੈ। ਉਹ ਕਹਿੰਦੇ ਮਰਨ ਤੋਂ ਬਾਅਦ ਤੇਰੇ ਦੋ ਸਟੈਂਪਾਂ ਲੱਗਣੀਆਂ ਮੱਥੇ ਤੇ। ਮਹਾਰਾਜ ਕਹਿੰਦੇ ਦੋ ਮੋਹਰਾਂ ਲੱਗਣੀਆਂ ਤੇਰੇ ਮੱਥੇ ਤੇ। ਮਹਾਰਾਜ ਕਹਿੰਦੇ ਪਹਿਲੀ ਤਾਂ ਇਹ, ਅਗਰ ਤੂੰ ਪਰਮਾਤਮਾ ਨੂੰ ਜਾਣਿਆ ਹੋਊਗਾ ਆਪਣੀ ਜ਼ਿੰਦਗੀ ਦੇ ਵਿੱਚ ਪੂਰਨ ਸਤਿਗੁਰੂ ਤੋਂ, ਤਾਂ ਤੈਨੂੰ ਇਹ ਮੈਂ ਅਹੁਦਾ ਦਊਂਗਾ। ਲੋਕੀ ਜੋ ਤੈਨੂੰ ਅਹੁਦਾ ਦਿੰਦੇ ਉਹ ਵੱਖਰੀ ਗੱਲ ਆ, ਪਰ ਮਹਾਰਾਜ ਕਹਿੰਦੇ ਮੈਂ ਤੈਨੂੰ ਅਹੁਦਾ ਕੀ ਦੇਣਾ, ਮੈਂ ਤੇਰੇ ਮੋਹਰ ਕੀ ਲਾਉਣੀ ਆ। ਉਹ ਇਹ ਕਹਿੰਦੇ, ਗੁਰਮੁਖ ਜਨਮ ਸੰਵਾਰ ਦਰਗਹਿ ਚੱਲਿਆ। ਤੈਨੂੰ ਗੁਰਮੁਖ ਦਾ ਮੈਂ ਅਹੁਦਾ ਦਊਂਗਾ, ਮਹਾਰਾਜ ਕਹਿੰਦੇ, ਫਿਰ ਤੂੰ ਜਨਮ ਸੰਵਾਰ ਕੇ ਰੱਬ ਦੀ ਦਰਗਾਹ ਦੇ ਵਿੱਚ ਜਾ ਰਿਹਾ, ਇਹ ਤੈਨੂੰ ਅਹੁਦਾ ਦਿੱਤਾ। ਦੂਸਰੀ ਲਾਈਨ ਵਿੱਚ ਮਹਾਰਾਜ ਕੀ ਦਿੰਦੇ ਨੇ ਅਹੁਦਾ? ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਹਿੰਦੇ ਸੱਚੀ ਦਰਗਾਹ ਦੇ ਵਿੱਚ ਜਾ ਰਿਹਾ ਤੂੰ, ਪੂਰਨ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ ਰਿਹਾ ਤੂੰ।
ਤੂੰ ਐਸਾ ਪਿੜ ਮੱਲ ਲਿਆ, ਐਸਾ ਤੂੰ ਜਿੱਦਾਂ ਨਹੀਂ ਭਲਵਾਨ ਹੁੰਦੇ ਸੀ ਛਿੰਝ ਦੇ ਵਿੱਚ, ਸਾਰੀ ਛਿੰਝ ਜਿੱਤ ਲਈ। ਕਹਿੰਦੇ ਤੂੰ ਉਹ ਜਿੱਤ ਪ੍ਰਾਪਤ ਕਰਕੇ ਚੱਲਿਆ ਦੁਨੀਆ ਤੋਂ, ਜਦੋਂ ਤੂੰ ਰੱਬ ਨੂੰ ਜਾਣ ਲਿਆ। ਇਹ ਤੈਨੂੰ ਅਹੁਦਾ ਦੇਣਾ ਮੈਂ। ਦੂਸਰਾ ਅਹੁਦਾ ਵੀ ਤੈਨੂੰ ਦਊਂਗਾ ਮੈਂ, ਮਹਾਰਾਜ ਕਹਿੰਦੇ ਮੈਂ ਹੀ ਦਊਂਗਾ ਤੈਨੂੰ, ਅਗਰ ਤੂੰ ਪਰਮਾਤਮਾ ਨੂੰ ਨਹੀਂ ਜਾਣਿਆ, ਫੇਰ ਤੈਨੂੰ ਅਹੁਦਾ ਕੀ ਦੇਣਾ ਮੈਂ? ਇਹ ਤੇਰੇ ਤੇ ਡਿਪੈਂਡ ਕਰਦਾ ਤੂੰ ਕਿਹੜਾ ਅਹੁਦਾ ਲੈ ਕੇ ਜਾਣਾ ਮੇਰੇ ਕੋਲੋਂ। ਦੂਸਰਾ ਅਹੁਦਾ ਮੈਂ ਤੈਨੂੰ ਉਹ ਦਊਂਗਾ, ਅਗਰ ਤੂੰ ਪਰਮਾਤਮਾ ਨੂੰ ਨਹੀਂ ਜਾਣਿਆ, ਉਹ ਕੀ? ਨਾਮ ਵਿਸਾਰ ਚੱਲੇ ਮੂੰਹ ਕਾਲੇ। ਕਹਿੰਦੇ ਜਿਹਨੇ ਪਰਮਾਤਮਾ ਨੂੰ ਵਿਸਾਰ ਦਿੱਤਾ, ਨਾਮ ਕਹਿੰਦੇ ਪਰਮਾਤਮਾ ਨੂੰ, ਰੱਬ ਨੂੰ। ਕਹਿੰਦੇ ਅਗਰ ਰੱਬ ਦੀ ਜਾਣਕਾਰੀ ਨਹੀਂ ਲਈ ਇਸ ਜੀਵਨ ਦੇ ਵਿੱਚ, ਤੇਰਾ ਮੂੰਹ ਕਾਲਾ ਆ। ਦਰਗਹਿ ਝੂਠ ਖੁਆਰ ਹੈ। ਤੈਨੂੰ ਦਰਗਾਹ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ, ਤੈਨੂੰ ਰੱਬ ਦੀ ਕਚਹਿਰੀ ਦੇ ਵਿੱਚ ਵੀ ਤੇਰਾ ਨਿਆਂ ਨਹੀਂ ਹੋਣਾ। ਅਸੀਂ ਬੇਸ਼ੱਕ ਮੰਨੀਏ ਚਾਹੇ ਨਾ ਮੰਨੀਏ, ਕਿਹਨੇ ਮਰ ਕੇ ਸੱਚੀ ਜਾਂ ਝੂਠੀ ਦਰਗਾਹ ਦੇਖੀ ਆ? ਬੇਸ਼ੱਕ ਨਾ ਮੰਨੀਏ, ਪਰ ਹਾਂ, ਅਗਰ ਗੁਰਬਾਣੀ ਨੂੰ ਮੰਨਦੇ ਆ, ਗੁਰਬਾਣੀ ਨੂੰ ਆਧਾਰ ਬਣਾਇਆ ਆ, ਤਾਂ ਫਿਰ ਇਹ ਸ਼ਲੋਕ ਵਾਕਈ ਸਾਨੂੰ ਸਮਝਣਾ ਪੈਣਾ, ਇਹ ਵਾਕਈ ਸਾਡੇ ਤੇ ਲਾਗੂ ਹੁੰਦਾ ਕਿ ਮੈਂ ਕਿਹੜਾ ਠੱਪਾ ਲਵਾ ਕੇ ਇਸ ਦੁਨੀਆ ਤੋਂ ਜਾਣਾ, ਮੂੰਹ ਕਾਲਾ ਕਰਾ ਕੇ ਜਾਣਾ ਜਾਂ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਅਸੀਂ ਦੇਖਣਾ, ਅਸੀਂ ਕਿਹੜੀ ਮੋਹਰ ਲਵਾ ਕੇ ਜਾਣਾ, ਚੀਜ਼ਾਂ ਇਕੱਠੀਆਂ ਕਰਨੀਆਂ, ਕੂੜਾ ਇਕੱਠਾ ਕਰਨਾ ਜਾਂ ਨਾਮ ਇਕੱਠਾ ਕਰਨਾ, ਇਹ ਸਾਡੇ ਤੇ ਡਿਪੈਂਡ ਕਰਦਾ। ਰੱਬ ਰਾਖਾ।